ਗਡੋਰੀ ਦੇ ਵਿੱਚ ਕਰੀਬਨ 12 ਲੋਕਾਂ ਦੀ ਜਾਨ ਗਈ ਹੈ, ਜਿਸ ਦੇ ਵਿੱਚੋਂ 11 ਭਾਰਤੀ ਦੱਸੇ ਜਾ ਰਹੇ ਨੇ, ਪਰ ਇਸ ਦੇ ਵਿੱਚ ਕਈ ਪੰਜਾਬੀ ਵੀ ਸ਼ਾਮਿਲ ਸੀ। ਇਸ ਗੈਸ ਦੇ ਲੀਕ ਹੋਣ ਦੇ ਕਾਰਨ ਹੀ ਇੱਥੇ ਮੌਜੂਦ ਸਾਰੇ ਹੀ ਲੋਕਾਂ ਦੀ ਜਾਨ ਚਲੀ ਗਈ। ਇਹ ਸਾਰੇ ਹੀ ਜਾਣੇ ਇੱਕ ਰੈਸਟੋਰੈਂਟ ਦੇ ਵਿੱਚ ਕਰਮਚਾਰੀ ਦਾ ਕੰਮ ਕਰਦੇ ਸੀ। ਦੂਜੀ ਮੰਜ਼ਲ ਤੇ ਇਹ ਜਨਰੇਟਰ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਗੈਸ ਲੀਕ ਹੁੰਦੀ ਹੈ ਅਤੇ ਸਾਰਿਆਂ ਦੀ ਜਾਨ ਜਾਣ ਦਾ ਇਹ ਦੁਖਦ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਨੂੰ ਲੈ ਕੇ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਵੱਖ-ਵੱਖ ਤਰੀਕੇ ਦੇ ਨਾਲ ਇਸ ਘਟਨਾ ਨੂੰ ਦੱਸਿਆ ਜਾ ਰਿਹਾ ਹੈ ਕਿ ਇਹ ਕਿਉਂ ਅਤੇ ਕਿਵੇਂ ਵਾਪਰੀ ਹੈ। ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗ ਰਹੇ ਨੇ ਕਿ ਆਖਿਰਕਾਰ ਇਹਨਾਂ ਦੀ ਜਾਨ ਨਾ ਲਈ ਗਈ ਹੋਵੇ, ਪਰ ਫਿਲਹਾਲ ਹੁਣ ਤੱਕ ਇਹੋ ਜਿਹਾ ਕੋਈ ਵੀ ਸਬੂਤ ਨਹੀਂ ਮਿਲਿਆ। ਪਰ ਪੁਲਿਸ ਜਾਂਚ ਦੇ ਵਿੱਚ ਅਤੇ ਭਾਰਤੀ ਹਾਈ ਕਮਿਸ਼ਨ ਕੀ ਕਹਿੰਦਾ, ਉੱਥੇ ਦਾ ਮੰਤਰਾਲੇ ਕੀ ਆਖਦਾ, ਉਹ ਤੁਹਾਨੂੰ ਦੱਸਦੇ ਚੱਲਾਂਗੇ। ਪਰ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਜੋੜੇ ਦੀ ਵੀ ਜਾਨ ਗਈ ਹੈ, ਜੋ ਕਿ 9 ਕੁ ਮਹੀਨੇ ਪਹਿਲਾਂ ਹੀ ਜਾਰਜੀਆ ਗਿਆ ਸੀ। ਇਹਨਾਂ ਦਾ ਨਾਮ ਰਵਿੰਦਰ ਸਿੰਘ ਅਤੇ ਗੁਰਵਿੰਦਰ ਕੌਰ ਹੈ। ਇਹਨਾਂ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ। ਹੋਰ ਵੀ ਕਈ ਜਾਣੇ, ਇੱਕ ਨੌਜਵਾਨ ਮੁੰਡਾ ਵੀ ਪੰਜਾਬੀ ਸੀ, ਜਨਮ ਦਿਨ ਦੱਸਿਆ ਜਾ ਰਿਹਾ ਉਸ ਦਾ ਜਨਮ ਦਿਨ ਸੀ, ਉਸ ਦੀ ਵੀ ਜਾਨ ਇਸੇ ਘਟਨਾ ਦੇ ਵਿੱਚ ਗਈ ਹੈ। ਇਹ ਸਭ ਕੁਝ ਵਾਪਰਨ ਤੋਂ ਬਾਅਦ ਇਹੀ ਕਿਹਾ ਜਾ ਰਿਹਾ ਕਿ ਇੱਕ ਵੱਡੀ ਅਣਗਹਿਲੀ ਵਰਤੀ ਗਈ ਹੈ, ਜੇਕਰ ਇਹ ਕੁਦਰਤੀ ਹਾਦਸਾ ਵੀ ਹੈ, ਕਿਉਂਕਿ ਇੰਨੀਆਂ ਕੀਮਤੀ ਜਾਨਾਂ ਇਸ ਤਰੀਕੇ ਦੇ ਨਾਲ ਨਹੀਂ ਜਾਣੀਆਂ ਚਾਹੀਦੀਆਂ ਸੀ, ਪਰ ਇਹ ਸਭ ਕੁਝ ਵਾਪਰ ਚੁੱਕਿਆ।
ਤੇ ਕੰਮ ਕਰਨ ਲੱਗੇ ਇੰਡੀਅਨ ਰੈਸਟੋਰੈਂਟ ਜੀ। ਤੇ ਮੈਨੂੰ ਕੱਲ੍ਹ ਫੋਨ ਕਾਲ ਆਈ 10:30 ਵਜੇ ਵੀ ਤੁਹਾਡੇ ਪਰਿਵਾਰ ਦੇ ਜਿਹੜੇ ਉਹ ਪੂਰੇ ਹੋ ਗਏ। 13 ਤਰੀਕ ਦੀ ਰਾਤ ਨੂੰ 9 ਵਜੇ ਬਰਫੀਲਾ ਤੂਫਾਨ ਆਇਆ। ਉਹ ਤੂਫਾਨ ਇੰਨਾ ਭਿਆਨਕ ਸੀ ਜਿਹਦੇ ਨਾਲ ਰੈਸਟੋਰੈਂਟ ਦੇ ਲਾਈਟ ਦੇ ਵਗੈਰਾ ਸਾਰਾ ਕੰਮ ਬੰਦ ਹੋ ਗਿਆ। ਉਹ ਹੀਟਰਾਂ ਦੇ ਅੱਗੇ ਤਾਕੀਆਂ ਖੁੱਲ੍ਹੀਆਂ ਰੱਖਦੇ ਸੀ। ਉਹ ਤਾਕੀ ਬਰਫ਼ ਨਾਲ ਬੰਦ ਹੋਣ ਦਾ ਕਾਰਨ ਜੀ ਜਿਹੜੀ ਗੈਸ ਸੀ ਉਹ ਅੰਦਰ ਬੰਦ ਹੋ ਗਈ, ਜਿਹਦੇ ਵਿੱਚ 12 ਮੌਤਾਂ ਹੋ ਗਈਆਂ। ਇੱਕ ਕੁੜੀ ਜਾਰਜੀਆ ਦੀ ਸੀ, ਬਾਕੀ ਆਪਣੇ ਇੰਡੀਅਨ ਸੀ, ਸਾਰੇ ਪੰਜਾਬ ਦੇ ਸੀ। ਤੇ ਜਿਹਦੇ ਵਿੱਚ ਮੇਰਾ ਭਾਂਜਾ ਰਵਿੰਦਰ ਸਿੰਘ ਤੇ ਨਾਲ ਉਹਨਾਂ ਦੀ ਧਰਮ ਪਤਨੀ ਗੁਰਵਿੰਦਰ ਕੌਰ ਸੀ।
ਦੋ ਨਿੱਕੀਆਂ ਨਿੱਕੀਆਂ ਸਕੀਆਂ ਭੈਣਾਂ, ਜਿਨ੍ਹਾਂ ਦੀ ਉਮਰ 10 ਅਤੇ 12 ਸਾਲ ਦੀ ਸੀ। ਹੁੰਦਾ ਹੈ, ਪਤਾ ਲੱਗਿਆ ਕਿ ਇਹਨਾਂ ਦੇ ਮਾਪਿਓ ਵਿਦੇਸ਼ ਦੇ ਵਿੱਚ ਕੰਮ ਕਰਦੇ ਨੇ। ਬੱਚੀਆਂ ਨਹਾਉਣ ਦੇ ਲਈ ਜਾਂਦੀਆਂ ਨੇ, ਜਿਨ੍ਹਾਂ ਦੀ ਉਮਰ 10 ਅਤੇ 12 ਸਾਲ ਦੀ ਹੈ। ਪੰਜਵੀਂ ਅਤੇ ਸੱਤਵੀਂ ਜਮਾਤ ਦੀਆਂ ਇਹ ਵਿਦਿਆਰਥਣਾਂ ਸੀ। ਤਾਂ ਅੰਦਰ ਜਾ ਕੇ ਕੁੰਡੀ ਲਗਾ ਕੇ ਨਹਾਉਣਾ ਸ਼ੁਰੂ ਕਰਦੀਆਂ ਨੇ। ਉਸ ਮਗਰੋਂ ਇਹਨਾਂ ਨੂੰ ਗੀਜ਼ਰ ਦੀ ਗੈਸ ਚੜ੍ਹ ਜਾਂਦੀ ਹੈ।
ਹਾਂਜੀ।
ਤੇ ਗੀਜ਼ਰ ਚਲਾਇਆ, ਗੈਸ ਵਾਲਾ ਗੀਜ਼ਰ ਸੀਗਾ। ਤੇ ਬਸ ਕੁੰਡਾ ਲਾ ਕੇ ਤੇ ਨਹਾਉਣ ਲੱਗ ਪਈਆਂ। ਬਾਅਦ ਚ ਬਸ ਮਰੀਆਂ ਹੀ ਮਰੀਆਂ ਸੀ।
ਕਿੰਨੀ ਕਿੰਨੀ ਉਮਰ ਸੀ ਕੁੜੀਆਂ ਦੀ?
ਕੁੜੀ ਦੀ ਇੱਕ ਦੀ 10 ਸਾਲ ਸੀ, ਇੱਕ ਦੀ 12 ਸਾਲ ਸੀ।
ਅੱਛਾ, ਅੱਛਾ, ਠੀਕ ਹੈ। ਤੇ ਪਤਾ ਕਦੋਂ ਲੱਗਾ ਫਿਰ ਜਿੱਦਾਂ?
ਪਤਾ ਸਾਨੂੰ 12:30 ਵਜੇ ਪਤਾ ਲੱਗਾ।
ਅੱਛਾ, ਠੀਕ ਹੈ।
12 ਕੁ ਵਜੇ ਨਹਾਉਣ ਵੜੀਆਂ, 12 ਕੁ ਵਜੇ ਘਰੋਂ ਇੱਥੋਂ ਗਿਆ ਜੀ।
ਠੀਕ।
ਜਾਰਜੀਆ ਦੇ ਗੁਡੋਰੀ ਦੇ ਵਿੱਚ ਹੋਏ ਇੱਕ ਭਿਆਨਕ ਹਾਦਸੇ ਦੇ ਵਿੱਚ ਰੈਸਟੋਰੈਂਟ ਦੇ ਅੰਦਰ ਹੀ 11 ਭਾਰਤੀਆਂ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ। ਭਾਰਤੀ ਹਾਈ ਕਮਿਸ਼ਨ ਨੇ ਕਿਹਾ ਕਿ ਇਹ ਘਟਨਾ ਕਾਰਬਨ ਮੋਨੋਆਕਸਾਈਡ ਫੈਲਣ ਦੇ ਕਾਰਨ ਵਾਪਰੀ ਹੈ। ਜਾਰਜੀਆ ਦੇ ਅੰਦਰੂਨੀ ਮਾਮਲਿਆਂ ਦੇ ਮੰਤਰਾਲੇ ਨੇ ਸ਼ੁਰੂਆਤੀ ਜਾਂਚ ਤੋਂ ਬਾਅਦ ਪੁਸ਼ਟੀ ਕੀਤੀ ਹੈ ਕਿ ਕੋਈ ਜ਼ਖਮੀ ਜਾਂ ਹਿੰਸਾ ਦੇ ਸੰਕੇਤ ਨਹੀਂ ਮਿਲੇ। ਮੀਡੀਆ ਰਿਪੋਰਟਾਂ ਤੇ ਸਥਾਨਕ ਪੁਲਿਸ ਦਾ ਮੰਨਣਾ ਹੈ ਕਿ ਸਾਰੀਆਂ ਜਾਨਾਂ ਇਸੇ ਗੈਸ ਦੇ ਲੀਕ ਹੋਣ ਦੇ ਕਾਰਨ ਗਈਆਂ। ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਰੈਸਟੋਰੈਂਟ ਦੀ ਦੂਜੀ ਮੰਜ਼ਿਲ ਤੇ ਸਥਿਤ ਬੈੱਡਰੂਮ ਦੇ ਕੋਲ ਪਾਵਰ ਜਨਰੇਟਰ ਰੱਖਿਆ ਹੋਇਆ ਸੀ, ਜਿਸ ਨੂੰ ਕਿ ਬਿਜਲੀ ਕੱਟਣ ਤੋਂ ਬਾਅਦ ਚਾਲੂ ਕਰ ਦਿੱਤਾ ਗਿਆ। ਜਨਰੇਟਰ ਚੱਲਣ ਦੇ ਨਾਲ ਪੈਦਾ ਹੋਈ ਇਹ ਗੈਸ ਬੰਦ ਕਮਰੇ ਦੇ ਵਿੱਚ ਜਮ੍ਹਾਂ ਹੋ ਗਈ ਅਤੇ ਇਸ ਦੇ ਕਾਰਨ ਹੀ ਮੌਜੂਦ ਸਾਰੇ ਲੋਕਾਂ ਦੀ ਦਮ ਘੁੱਟਣ ਦੇ ਨਾਲ ਜਾਨ ਚਲੀ ਗਈ। ਹਾਲਾਂਕਿ ਭਾਰਤੀ ਹਾਈ ਕਮਿਸ਼ਨ ਨੇ ਸਾਰੇ ਮ੍ਰਿਤਕਾਂ ਨੂੰ ਭਾਰਤੀ ਨਾਗਰਿਕ ਦੱਸਿਆ, ਜਦੋਂ ਕਿ ਜਾਰਜੀਆ ਦੇ ਅੰਦਰੂਨੀ ਮਾਮਲਿਆਂ ਦੇ ਮੰਤਰਾਲਿਆਂ ਦਾ ਕਹਿਣਾ ਹੈ ਕਿ ਮਰਨ ਵਾਲਿਆਂ ਦੇ ਵਿੱਚ 11 ਵਿਦੇਸ਼ੀ ਅਤੇ ਇੱਕ ਸਥਾਨਕ ਨਾਗਰਿਕ ਵੀ ਸ਼ਾਮਿਲ ਹੈ। ਮੰਤਰਾਲੇ ਨੇ ਇਹ ਵੀ ਕਿਹਾ ਕਿ ਸਾਰੇ ਮ੍ਰਿਤਕ ਰੈਸਟੋਰੈਂਟ ਦੇ ਕਰਮਚਾਰੀ ਸਨ। ਉਹਨਾਂ ਦੀਆਂ ਦੇਹਾਂ ਸੁਵਿਧਾ ਦੀ ਦੂਜੀ ਮੰਜ਼ਿਲ ਤੇ ਇੱਕ ਬੈੱਡਰੂਮ ਦੇ ਵਿੱਚ ਮਿਲੀਆਂ ਨੇ। ਜਾਰਜੀਆ ਪੁਲਿਸ ਨੇ ਇਸ ਘਟਨਾ ਸੰਬੰਧੀ ਫੌਜਦਾਰੀ ਜ਼ਾਬਤੇ ਦੀ ਧਾਰਾ 116 ਦੇ ਤਹਿਤ ਅਣਗਹਿਲੀ ਦੇ ਨਾਲ ਹੋਇਆ ਇਹ ਸਾਰਾ ਮਾਮਲਾ ਦਰਜ ਕੀਤਾ ਹੈ। ਮਾਹਿਰਾਂ ਦੀ ਟੀਮ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਫੋਰੈਂਸਿਕ ਟੈਸਟਾਂ ਦੇ ਰਾਹੀਂ ਅਸਲ ਕਾਰਨਾਂ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਸੁਰੱਖਿਆ ਮਾਪਦੰਡਾਂ ਤੇ ਸਵਾਲ ਖੜ੍ਹੇ ਜ਼ਰੂਰ ਹੋਏ ਨੇ। ਸਥਾਨਕ ਪ੍ਰਸ਼ਾਸਨ ਅਤੇ ਸੁਰੱਖਿਆ ਚਿੰਤਾਵਾਂ ਤੇ ਗੰਭੀਰ ਵਿਚਾਰ ਵਟਾਂਦਰੇ ਹੋ ਰਹੇ ਨੇ, ਖਾਸ ਤੌਰ ਤੇ ਬੰਦ ਥਾਵਾਂ ਤੇ ਜਨਰੇਟਰਾਂ ਦੀ ਵਰਤੋਂ ਨੂੰ ਲੈ ਕੇ। ਜਾਰਜੀਆ ਦੇ ਅੰਦਰੂਨੀ ਮਾਮਲਿਆਂ ਦੇ ਮੰਤਰਾਲੇ ਨੇ ਇਸ ਮਾਮਲੇ ਦੇ ਵਿੱਚ ਲਾਪਰਵਾਹੀ ਦੇ ਨਾਲ ਹੋਇਆ ਇਹ ਸਾਰਾ ਹਾਦਸਾ ਮਾਮਲਾ ਦਰਜ ਕੀਤਾ ਹੈ।